ਸਤਿ ਸ਼੍ਰੀ ਅਕਾਲ ਜੀ, Jvs times ਦੇਖ ਰਹੇ ਹੋ ਤੁਸੀਂ, ਮੈਂ ਹਾਂ ਜਗਵੀਰ ਆਜ਼ਾਦ। ਦਰਸ਼ਕੋ, ਅੱਜ ਦੀ ਭਾਈ ਦੌੜ ਦੀ ਜ਼ਿੰਦਗੀ ਦੇ ਵਿੱਚ ਇਨਸਾਨ ਇੰਨਾ ਲਾਲਚੀ ਹੋ ਚੁੱਕਿਆ ਕਿ ਭਰਾ ਭਰਾ ਦਾ ਵੀ ਜਿਹੜਾ ਵੈਰੀ ਬਣਿਆ ਹੋਇਆ ਪੈਸੇ ਦੇ ਲਈ, ਪ੍ਰਾਪਰਟੀ ਦੇ ਲਈ। ਤੇ ਪਰ ਅਮ, ਪਿੰਡ ਨੰਗਲ ਦੀ ਗੱਲ ਕਰੀਏ ਤਾਂ ਉੱਥੋਂ ਦਾ ਨੌਜਵਾਨ ਆ ਜੋ ਕਿ ਐਂਬੂਲੈਂਸ ਦਾ ਡਰਾਈਵਰ ਵੀ ਆ, ਕਬੱਡੀ ਖਿਡਾਰੀ ਵੀ ਆ, ਅ, ਸੋਹਣ ਸਿੰਘ, ਜਿਨ੍ਹਾਂ ਨੇ ਇੱਕ ਅ, ਪਿੰਡ ਬਿਲਾਸਪੁਰ ਦੇ ਨੌਜਵਾਨ ਆ, ਉਹਨਾਂ ਦਾ ਪਰਸ ਡਿੱਗ ਪੈਂਦਾ ਜੋ ਕਿ ਕਿਸੇ ਜ਼ਰੂਰੀ ਕੰਮ ਚੱਲੇ ਸੀ। ਉਹ ਸਾਰੀ ਘਟਨਾ ਕਿਵੇਂ ਵਾਪਰੀ ਆ, ਸੋ ਨੌਜਵਾਨਾਂ ਦੇ ਨਾਲ ਗੱਲਬਾਤ ਕਰਦੇ ਉਹਨਾਂ। ਅੱਜ ਕੀ ਨਾਮ ਆ ਤੁਹਾਡਾ?
ਮੇਰਾ ਨਾਮ ਜੀ ਗੌਰਵ ਸਿੰਘ, ਪਿੰਡ ਬਿਲਾਸਪੁਰ।
ਗੌਰਵ- ਜੀ, ਪਿੰਡ ਬਿਲਾਸਪੁਰ। ਗੌਰਵ, ਕੀ ਕੰਮ ਕਰਦੇ ਹੋ?
ਮੈਂ ਜੀ ਚੰਡੀਗੜ੍ਹ ਲੱਗੇ ਸੀ, ਪਹਿਲਾਂ ਸਿਕਿਉਰਿਟੀ ਵਾਲੀ ਜੌਬ ਕਰਦੇ ਸੀ, ਹੁਣ ਫ੍ਰੀ ਹੁੰਦੇ ਆ।
ਹੂੰ ਰਾਉਕੀ ਕੀ ਕਰਨ ਗਏ ਸੀ?
ਰਾਊਕੇ ਗਏ ਸੀ ਜੀ ਅਸੀਂ, ਰਾਊਕੇ ਗਏ ਸੀ, ਲੋਨ ਦੀ ਕਿਸ਼ਤ ਚੱਲਦੀ ਸੀ, ਕਿਸ਼ਤ ਭਰਨ ਗਏ ਪੰਜ ਹਜ਼ਾਰ ਰੁਪਇਆ। ਕਿਸ਼ਤ ਭਰ ਕੇ ਵਾਪਸ ਆ ਰਹੇ ਸੀ ਤੇ ਰਸਤੇ 'ਚ ਸਾਡਾ ਨੰਗਲ WALLET ਡਿੱਗ ਪਿਆ। ਸਾਨੂੰ ਨਹੀਂ ਪਤਾ ਸੀ ਵੀ ਸਾਡਾ WALLET ਡਿੱਗ ਪਿਆ।
ਹੂੰ
ਤੇ ਜਦੋਂ ਅਸੀਂ ਪਿੰਡ ਗਏ ਤੇ ਮੈਂ ਲੱਭਿਆ WALLET, ਮੈਨੂੰ ਲੱਭਿਆ ਨਹੀਂ। ਮੈਂ ਮੁੰਡੇ ਨੂੰ ਫੋਨ ਲਾਇਆ, ਉਹ ਕਹਿੰਦਾ ਬਈ ਤੁਸੀਂ ਇੱਥੇ ਤਾਂ ਰੱਖ ਕੇ ਨਹੀਂ ਗਏ ਗੇ।
ਹੂੰ
ਤੇ ਫਿਰ ਸਾਨੂੰ ਮੁੰਡੇ ਦਾ ਫੋਨ ਆਇਆ, ਮੁੰਡੇ ਦਾ ਯਾਰ ਦੋਸਤ ਦਾ ਬੋਡਿਓ, ਕਹਿੰਦੇ ਪਿੰਡ ਕਹਿੰਦੇ ਨੰਗਲ ਤੇਰਾ ਪਰਸ ਡਿੱਗ ਪਿਆ, ਕਿਸੇ ਅੰਕਲ ਕੋਲ ਹੈਗਾ, ਕਹਿੰਦੇ ਵੀ ਆ ਕੇ ਨੰਗਲੋਂ ਆ ਕੇ ਲੈ ਜਾ ਇੱਥੋਂ।
ਹੂੰ ਹੂੰ ਹੂੰ
ਤੇ ਫਿਰ ਅਸੀਂ ਕੰਟੈਕਟ ਕਰਿਆ, ਅੰਕਲ ਦਾ ਨੰਬਰ ਮੰਗਵਾਇਆ ਮੁੰਡੇ ਤੋਂ ਤੇ ਅੰਕਲ ਕੋਲ ਆਏ।
ਹੂੰ
ਤੇ ਅੰਕਲ ਕੋਲ ਆ ਕੇ ਆਪਾਂ ਨੂੰ ਬਟੂਆ ਮਿਲ ਗਿਆ ਤੇ ਉਹ 'ਚ ਸਾਰੀਆਂ ਚੀਜ਼ਾਂ ਪ੍ਰੋਪਰ ਸੀਗੀਆਂ, ਸਾਰੀਆਂ ਚੀਜ਼ਾਂ ਸੀਗੀਆਂ, ਪੈਸੇ, WALLET, ਸਾਰਾ ਕੁਝ ਸੀਗਾ ਜੀ।
ਜਿਸ ਨੂੰ ਜਿਸ ਨੂੰ ਤੁਸੀਂ ਕਾਲ ਕਰੀ ਆ, ਉਹਨੂੰ ਕਿਵੇਂ ਪਤਾ ਲੱਗਿਆ ਤੁਹਾਡਾ ਪਰਸ?
ਤੇ ਉਹ 'ਚ ਆਧਾਰ ਕਾਰਡ ਸੀਗਾ ਜੀ, ਮੇਰੇ ਆਧਾਰ ਕਾਰਡ ਤੋਂ ਪਤਾ ਲੱਗਿਆ।
ਹੂੰ
ਤੇ ਆਧਾਰ ਕਾਰਡ ਤੋਂ ਅੰਕਲ ਮੇਰੇ ਨੰਗਲ ਭੂਆ ਵੀ ਹੈਗੀ ਜੀ, ਅੰਕਲ ਉਹਨਾਂ ਦੇ ਘਰੇ ਗਏ, ਉੱਥੋਂ ਮੁੰਡਾ ਯਾਰ ਦੋਸਤ ਬੋਬਡਾ ਤੋਂ ਆਇਆ ਇੱਕ ਉਹਨਾਂ ਦੇ ਘਰੇ, ਉਹਨੇ ਅੰਕਲ ਨੂੰ ਦੱਸਿਆ ਮੇਰੇ ਬਾਰੇ ਵੀ।
ਹੂੰ ਹੂੰ
ਤੇ ਜੀ ਉੱਥੋਂ ਪਤਾ ਲੱਗਾ, ਉਹਨੇ ਮੈਨੂੰ ਸੈਂਡ ਕਰਿਆ, ਫਿਰ ਮੈਂ ਨੰਗਲ ਆਇਆ।
ਤੁਸੀਂ ਮਿਹਨਤ ਮਜ਼ਦੂਰੀ ਕਰਦੇ ਹੋ, ਤੁਸੀਂ ਕਿਸ਼ਤ ਭਰਨ ਗਏ ਸੀ, ਜਦੋਂ ਤੁਸੀਂ ਬਿਲਾਸਪੁਰ ਪਹੁੰਚਦੇ ਹੋ ਤੇ ਪਰਸ ਨਹੀਂ ਮਿਲਦਾ ਤਾਂ ਮਨ ਤੇ ਕੀ ਬੀਤਦੀ ਹੈ?
ਹਾਂਜੀ। ਉਹ ਮੈਂ ਕਿਹਾ ਜੀ ਹੋਰ ਚਲ ਜੀ, ਪਰਸ 'ਚ ਪੈਸੇ ਤਾਂ ਵੈਸੇ ਆਪਣੇ ਥੋੜੀ ਸੀਗੇ, ਮਾਨ ਹੁਣ ਤਾਂ ਤੁਹਾਨੂੰ ਪਤਾ ਹੀ ਕੀ ਕੌਣ ਪਰਸਨਲ ਚੀਜ਼ਾਂ, ਡਾਕੂਮੈਂਟ ਸੀਗੇ ਜੀ, ਕਿੰਨੇ ਔਖੇ ਬਣਨੇ ਆ, ਕਿੰਨਾ ਖਪਣਾ ਸੀਗਾ ਜੀ।
ਹੂੰ।
ਪਹਿਲੀ ਗੱਲ ਤਾਂ ਬਣਨੇ ਨਹੀਂ ਸੀਗੇ ਜੀ, ਤੁਹਾਨੂੰ ਵੀ ਪਤਾ ਹੀ ਹੈਗਾ।
ਹੂੰ
ਇਹ ਟੈਨਸ਼ਨ ਤਾਂ ਹੋ ਹੀ ਜਾਂਦੀ ਹੈ, ਤੁਹਾਨੂੰ ਵੀ ਪਤਾ ਹੀ ਹੈ ਜੀ।
ਹੂੰ ਹੂੰ ਤੇ ਅਹ, ਅੰਕਲ ਨੂੰ ਅਹ, ਕਿਹੜਾ ਅੰਕਲ ਸੀਗਾ ਜਿਹਨੇ ਫਿਰ ਤੁਹਾਡੇ ਨਾਲ ਸੰਪਰਕ ਕੀਤਾ?
ਅੰਕਲ ਦਾ ਨਾਮ ਤਾਂ ਸਾਨੂੰ ਪਤਾ ਨਹੀਂ, ਅੰਕਲ ਵੈਸੇ ਔਰ ਨਾਲ ਹੀ ਆਏ ਵੇ ਅੰਕਲ ਤਾਂ।
ਹੂੰ।
ਅੰਕਲ ਨਾਲ ਸੰਪਰਕ ਕਰਕੇ ਬਸ ਉਹਨਾਂ ਤੋਂ ਬੁਲਟ ਹੈ ਤਾਂ ਬੁਲਟ 'ਚ ਚੀਜ਼ਾਂ ਪੂਰੀਆਂ, ਸਾਰਾ ਕੁਝ ਸਹੀ ਆ, ਫੜ ਲਿਆ ਸੀਗਾ ਜੀ।
ਹੂੰ। ਕੀ ਕਹਿਣਾ ਚਾਹੁੰਦੇ ਹੋ ਅੰਕਲ ਦੇ ਲਈ?
ਅੰਕਲ ਦਾ ਬਹੁਤ ਬਹੁਤ ਧੰਨਵਾਦ। ਚੱਲ ਅੱਜ ਦੇ ਟਾਈਮ 'ਚ ਇਹ ਜਿਹੇ ਬੰਦੇ ਹੁੰਦੇ ਨੇਗੇ, ਚਲੋ ਅੰਕਲ ਵਰਗੇ ਬੰਦੇ ਹੋਰ ਹੋਣ ਤਾਂ ਬਾਹਲੀ ਵਧੀਆ ਗੱਲ ਆ।
ਹੂੰ।
ਚਲੋ ਜੀ, ਅੰਕਲ ਦਾ ਮੈਂ ਕਹਿੰਦਾ ਦਿਲੋਂ ਦਿਲੋਂ ਆਪਣਾ ਪੂਰਾ ਧੰਨਵਾਦ ਹੈਗਾ।
ਹੂੰ।
ਤੇ ਤੇਜ਼ ਜਿਹਾ ਕੰਮ ਅੱਗੇ ਵੀ ਕਰਦੇ ਰਹਿਣਾ।
ਤੁਸੀਂ ਵੀ ਕੀਤਾ ਜਦ ਹਾਂ ਤੁਸੀਂ ਵੀ ਕੀਤਾ ਜ਼ਿੰਦਗੀ 'ਚ ਅਜਿਹਾ ਕੰਮ ਕਦੇ?
ਜ਼ਿੰਦਗੀ 'ਚ ਵੀ ਇੱਕ ਤਾਂ ਆਪਾਂ ਨੂੰ ਮੈਨੂੰ ਹੀ ਮਾਛੀਕਾ ਤੋਂ ਲੱਭਿਆ ਸੀਗਾ ਮੋਬਾਈਲ, ਉਸ ਡਿਸਪਲੇ ਟੁੱਟੀ ਵੀ ਸੀ, ਵਿੱਚ ਆਧਾਰ ਕਾਰਡ ਸੀਗਾ।
ਹੂੰ।
ਤੇ ਉਹਨਾਂ ਨੇ ਕਿਹਾ ਅਸੀਂ ਹੈੱਡਫੋਨ ਲਾ ਕੇ ਚੱਕ ਕੇ ਗੱਲਬਾਤ ਕਰੀ, ਫੋਨ ਲਾ ਕੇ, ਫੋਨ ਆਈ ਜਾਂਦਾ ਸੀ, ਹੈੱਡਫੋਨ ਲਾ ਕੇ ਚੱਕ ਕੇ ਗੱਲਬਾਤ ਕਰੀ।
ਹੂੰ। ਹੂੰ।
ਤੇ ਉਹ 'ਚ ਸੀਗਾ, ਉਹ ਮੁੰਡੇ ਕਹਿੰਦੇ ਰਣੀ ਤੋਂ ਆ। ਮੈਂ ਕਿਹਾ ਮਾਤਾ, ਮੈਂ ਆਦੀ ਮਾਤਾ ਨੂੰ ਫੜਾਤਾ ਫੋਨ, ਮੈਂ ਕਿਹਾ ਮਾਤਾ ਜੋ ਕੋਈ ਲੈਣ ਆਇਆ ਤਾਂ ਦੇ ਦਿਓ।
ਹੂੰ।
ਮਾਤਾ ਨੇ ਫਿਰ ਉਹਨਾਂ ਨੂੰ ਮੋੜਤਾ ਸੀ ਫੋਨ, ਉਹਨਾਂ ਦੇ ਆਧਾਰ ਕਾਰਡ ਰਣੀ ਤੋਂ ਆ ਕੇ ਲੈ ਗਏ ਸੀ, ਨਾਲੇ ਮੋਬਾਈਲ ਤੇ ਨਾਲੇ ਆਧਾਰ ਕਾਰਡ।
ਤੁਹਾਨੂੰ ਲੱਗਦਾ ਕਿ ਤੁਸੀਂ ਚੰਗਾ ਕੰਮ ਕੀਤਾ ਸੀ, ਉਹੀ ਤੁਹਾਨੂੰ ਵਾਪਸ ਮਿਲ ਗਿਆ?
ਕੀ ਪਤਾ ਜੀ ਉਹਦਾ ਹੀ ਫਲ ਮਿਲ ਗਿਆ ਹੋਵੇ।
ਹੂੰ ਅੱਗੇ ਤੋਂ ਵੀ ਇਦਾਂ ਹੀ ਕੰਮ ਕਰੋਗੇ ਫਿਰ?
ਹਾਂਜੀ, ਆਪਾਂ ਤਾਂ ਅੱਗੇ ਵੀ ਇਹ ਜਿਹਾ ਕੰਮ ਕਰਦੇ, ਇਹ ਜੀ ਕਰਾਂਗੇ।
ਦਰਸ਼ਕੋ, ਕਰ ਭਲਾ ਹੋ ਭਲਾ, ਇਹ ਵਾਕਈ ਬਹੁਤ ਵਧੀਆ ਨੌਜਵਾਨ ਨੇ ਗੱਲ ਕੀਤੀ ਹੈ। ਇਹਨੇ ਕਿਹਾ ਕਿ ਕਿਸੇ ਦਾ ਮੋਬਾਈਲ ਫੋਨ ਡਿੱਗ ਪਿਆ ਸੀ, ਇਹਨਾਂ ਨੇ ਘਰੇ ਫੜਾਤਾ, ਉਸ ਤੋਂ ਬਾਅਦ ਉਹ ਲੈਣ ਆਉਂਦਾ ਜਿਹਦਾ ਗੁੰਮ ਹੋ ਜਾਂਦਾ, ਤੇ ਅਜਿਹੀ ਮਿਸਾਲ ਆ ਜਿਹੜੀ ਉਹਨਾਂ ਨੇ ਕਾਇਮ ਕੀਤੀ ਆ, ਤੇ ਇਸੇ ਕਰਕੇ ਜਿਹੜਾ ਉਹਨਾਂ ਦਾ WALLET ਆ ਉਹ ਮਿਲ ਗਿਆ। ਤੇ ਹੁਣ ਮੈਂ ਉਸ ਨੌਜਵਾਨ ਨੂੰ, ਉਸ ਵਿਅਕਤੀ ਨੂੰ, ਉਸ ਇਨਸਾਨ ਨੂੰ ਤੁਹਾਡੇ ਰੂਬਰੂ ਕਰੂੰਗਾ ਜਿਨ੍ਹਾਂ ਨੇ ਇਹ ਬਹੁਤ ਚੰਗਾ ਕਾਰਜ ਕੀਤਾ ਤੇ ਪਿੰਡ ਨੰਗਲ ਦਾ ਜਿਹੜਾ ਨਾਂ ਚਮਕਾਇਆ, ਤੇ ਆਪਾਂ ਗੱਲ ਕਰਦੇ ਉਹਨਾਂ ਦੇ ਨਾਲ। ਦਰਸ਼ਕੋ, ਪਿੰਡ ਨੰਗਲ ਤੋਂ ਸੋਹਣ ਸਿੰਘ ਜੋ ਐਂਬੂਲੈਂਸ ਡਰਾਈਵਰ ਨੇ ਤੇ ਓਪਨ ਦੇ ਵਿੱਚ ਕਬੱਡੀ ਦੇ ਚੰਗੇ ਖਿਡਾਰੀ ਵੀ ਨੇ, ਪਹਿਲਾਂ ਵੀ ਬਹੁਤ ਚੰਗੇ ਕਾਰਜ ਕਰਦੇ ਆ। ਤੁਸੀਂ Jvs time channel ਤੇ ਜਾ ਕੇ ਦੇਖ ਸਕਦੇ ਹੋ ਇਹਨਾਂ ਦੇ ਕੀਤੇ ਕੰਮ। ਤੇ ਅੱਜ ਵੀ ਅ, ਜਦੋਂ ਸਵੇਰ ਹੁੰਦੀ ਆ ਤਾਂ ਇਹਨਾਂ ਦੀ ਕਾਲ ਆਉਂਦੀ ਆ ਕਿ ਅ, ਕੋਈ ਘਟਨਾ ਤੁਹਾਡੇ ਨਾਲ ਸਾਂਝੀ ਕਰਨੀ ਆ ਕਿ ਸਾਨੂੰ ਵਧੀਆ ਲੱਗਿਆ, ਕੋਈ ਨਾ ਕੋਈ ਇਹ ਤੋਂ ਸਿੱਖਿਆ ਜ਼ਰੂਰ ਮਿਲੂਗੀ। ਸੋਹਣ ਬਾਈ, ਅ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਬਹੁਤ ਮੁਬਾਰਕਾਂ, ਤੁਸੀਂ ਇੱਕ ਪਿੰਡ ਨੰਗਲ ਦਾ ਨਾਮ ਵੀ ਚਮਕਾਇਆ ਤੇ ਇਮਾਨਦਾਰੀ ਦੀ ਮਿਸਾਲ ਕਾਇਮ ਕੀਤੀ ਹੈ।
ਹਾਂਜੀ ਹਾਂਜੀ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਜੀ।
ਤੇ ਇਹ ਬਿਲਾਸਪੁਰ ਤੋਂ ਮੁੰਡੇ, ਇਹਨਾਂ ਦਾ ਬੜੂਆ ਡਿੱਗ ਪਿਆ ਤੇ ਇਹ ਆਏ ਸੀਗੇ ਕਿਤੇ ਕੰਮ ਧੰਦੇ ਤੋਂ।
ਹੂੰ।
ਇਹਨਾਂ ਦਾ ਬੜੂਆ ਜਦੋਂ ਮੋੜ ਮੋੜੇ ਉੱਥੇ ਡਿੱਗ ਪਿਆ ਤੇ ਬਾ- ਮੈਂ ਘਰੋਂ ਜਦੋਂ ਨਿਕਲਿਆ, ਘਰੋਂ ਨਿਕਲਣ ਸਾਰ ਥੋੜ੍ਹੀ ਗਾਂਹ ਆ ਗਿਆ ਤੇ ਇਹਨਾਂ ਦਾ ਬੜੂਆ ਉੱਥੇ ਪਿਆ ਸੀ।
ਹੂੰ।
ਮੈਂ ਇਹਨਾਂ ਦਾ ਬੜੂਆ ਚੱਕਿਆ, ਉਹਦੇ ਵਿੱਚੋਂ ਆਧਾਰ ਕਾਰਡ ਪੜ੍ਹਿਆ, ਇਹਦਾ ਪੈਨ ਕਾਰਡ ਦੇਖਿਆ, ਸਾਰਾ ਕੁਝ ਦੇਖਿਆ, ਡਾਕੂਮੈਂਟ ਦੇਖੇ।
ਹੂੰ। ਹੂੰ।
ਉਸ ਤੋਂ ਬਾਅਦ ਮੈਂ ਇਹਨਾਂ ਦਾ ਪੈਨ ਕਾਰਡ, ਆਧਾਰ ਕਾਰਡ ਦੇਖ ਕੇ ਕਿਸੇ ਮੁੰਡੇ ਨਾਲ ਸੰਪਰਕ ਕੀਤਾ, ਭੋਡਾ ਦਾ ਮੁੰਡਾ ਸੀ ਇਹਨਾਂ ਦਾ ਲਿਹਾਜੀ ਸੀ ਜਿਹੜਾ, ਤੇ ਉਹ ਇਹਨੂੰ ਜਾਣਦਾ ਸੀਗਾ।
ਹੂੰ। ਹੂੰ।
ਉਹਦੇ ਥਰੂ ਇਹਨਾਂ ਦਾ ਬੜੂਆ ਮੈਂ ਆਪਦਾ ਨੰਬਰ ਦੇ ਕੇ ਹੁਣ ਇਹਨਾਂ ਨੂੰ ਵਾਪਸ ਕਰਨ ਲੱਗਿਆ।
ਹੂੰ।
ਤੇ ਮੈਂ ਇੱਕ ਸੌ ਅੱਠ ਤੇ ਵੀ ਡਿਊਟੀ ਕਰਦਾ, ਖੇਡਦਾ ਵੀ ਕਬੱਡੀ। ਬਸ ਮੈਂ ਇਮਾਨਦਾਰੀ ਦਿਖਾਉਣਾ ਵੀ ਇਮਾਨਦਾਰੀ ਆਪਣੇ ਹਜੇ ਹੈਗੀ ਹੈ ਜਿਉਂਦੀ ਵੀ, ਠੀਕ ਹੈ।
ਹੂੰ।
ਹਰ ਇੱਕ ਬੰਦੇ ਨੂੰ ਇੱਦਾਂ ਦੇ ਕੰਮ ਕਰਨੇ ਚਾਹੀਦੇ ਆ, ਬੇਈਮਾਨੀ ਨਹੀਂ ਕਰਨੀ ਚਾਹੀਦੀ ਤੇ ਪਰਮਾਤਮਾ ਉਹਨਾਂ ਦੁੱਗਣਾ ਫਲ ਦਿੰਦਾ ਹੈ।
ਹੂੰ। ਜੀ। ਅ, ਕੀ ਕੀ ਸੀ ਉਸ ਦੇ ਵਿੱਚ?
ਹਾਂਜੀ, ਬੜੂਏ ਦੇ ਵਿੱਚ ਇਹਨਾਂ ਦੇ ਤਿੰਨ ਚਾਰ ਸੌ ਰੁਪਈਆ ਸੀਗਾ, ਕੁਛ ਵੀਹ ਰੁਪਏ ਦਾ ਨੋਟ ਸੀਗਾ, ਪੰਜ ਦਾ, ਦਸ ਦਾ ਜਿਹੜੇ ਟੁੱਟੇ ਹੋਏ ਪੈਸੇ ਸੀਗੇ।
ਹੂੰ। ਹੂੰ।
ਬਾਕੀ ਇਹਨਾਂ ਦਾ ਆਧਾਰ ਕਾਰਡ ਸੀਗਾ, ਪੈਨ ਕਾਰਡ ਸੀਗਾ, ਏ ਟੀ ਐਮ ਸੀਗੇ ਦੋ ਤੇ ਮੋਬਾਇਲ ਨੰਬਰ 'ਚ ਕਿਸੇ ਲਿਖਿਆ ਹੋਇਆ, ਇਹਨਾਂ ਦੀ ਪਰਚੀ ਬੱਚੀ, ਉਹ ਸਾਰਾ ਉਹਦੇ ਦਾ ਉਹਦਾ ਪ੍ਰਾਪਰ ਆਪਾਂ ਇਹਨਾਂ ਨੂੰ ਵਾਪਸ ਕਰਤਾ।
ਹੂੰ। ਸੁਣ ਬਈ, ਦੇਖੋ ਅੱਜ ਦੇ ਸਮੇਂ ਦੇ ਵਿੱਚ ਹਰ ਕੋਈ ਦੁਸ਼ਮਣ ਬਣਿਆ ਹੋਇਆ ਪੈਸਿਆਂ ਦੇ ਲਈ, ਹੈ ਨਾ? ਤੁਹਾਡੇ ਨਾਲ ਕਿਹੜੀ ਘਟਨਾ ਵਾਪਰੀ ਸੀ ਜਿਸ ਤੋਂ ਤੁਹਾਨੂੰ ਲੱਗਿਆ ਕਿ ਨਹੀਂ ਯਾਰ, ਆਪਾਂ ਇਹ ਚੀਜ਼ ਵਾਪਸ ਕਰ ਦਈਏ, ਸ਼ਾਇਦ ਆਪਣੇ ਨਾਲ ਵੀ ਇਦਾਂ ਨਾ ਹੋਵੇ? ਕਿਹੜੀ ਘਟਨਾ ਸੀ ਉਹ?
ਨਹੀਂ, ਅ, ਪਰਮਾਤਮਾ ਦੀ ਮਿਹਰ ਆ।
ਹੂੰ।
ਆਪਾਂ ਕਹਿੰਦੇ ਵੀ ਗੁਰੂ ਵਾਲੇ ਗੁਰੂ ਵਾਲੇ ਵੀ ਹੈਗੇ, ਆਪਾਂ ਗੁਰੂ ਨੂੰ ਮੰਨਦੇ ਆ ਵੀ ਕਿਸੇ ਨਾਲ ਬੇਈਮਾਨੀ ਨਾ ਕਰੋ।
ਹੂੰ।
ਹੁਣ ਇਹ ਕਮਾਈ ਕਰਦੇ ਆ, ਇਹਨਾਂ ਦੇ ਵਿੱਚ ਸੀਗੇ ਪੈਸੇ ਥੋੜ੍ਹੇ ਬਹੁਤੇ, ਇਹਨਾਂ ਨੂੰ ਟੈਨਸ਼ਨ ਹੁੰਦੀ ਆ, ਆਪਾਂ ਤੋਂ ਕੋਈ ਫਰਕ ਨਹੀਂ ਪੈਣਾ ਸੀਗਾ, ਇਹਨਾਂ ਨੂੰ ਟੈਨਸ਼ਨ ਹੁੰਦੀ, ਇਹ ਉੱਥੋਂ ਭੱਜੇ ਆਏ।
ਹੂੰ।
ਤੇ ਆਪਾਂ ਉਹ ਇਮਾਨਦਾਰੀ ਦੀ ਮਿਸਾਲ ਕਾਇਮ ਕੀਤੀ ਆ, ਇਮਾਨਦਾਰੀ ਦਿਖਾਈ ਆ, ਅੱਗੇ ਤੋਂ ਵੀ ਇਮਾਨਦਾਰੀ ਦਿਖਾਵਾਂਗੇ।
ਹੂੰ।
ਕਿਸੇ ਵੀ ਮਤਲਬ ਕਿ ਮੈਂ ਹੁਣ ਇੱਕ ਸੌ ਅੱਠ 'ਤੇ ਡਿਊਟੀ ਕਰਦਾ, ਕੋਈ ਐਕਸੀਡੈਂਟ ਹੋ ਜਾਂਦਾ, ਮਰੀਜ਼ ਚੱਕਦੇ ਆ, ਕਿਸੇ ਦੀ ਜਾਨਾਂ ਬਚਾਉਂਦੇ ਆ ਤੇ ਉਹ ਸੇਵਾ ਕਰਦੇ ਆ, ਉਹਦੇ ਵਿੱਚ ਵੀ ਸਾਨੂੰ ਬਹੁਤ ਕੁਝ ਮਿਲ ਜਾਂਦਾ, ਅਸੀਂ ਵਾਪਸ ਕਰ ਦਿੰਦੇ ਹਾਂ।
ਦਰਸ਼ਕੋ, ਬਹੁਤ ਵੱਡੀ ਗੱਲ ਕਹੀ ਇਹਨਾਂ ਨੇ ਕਿ ਇਮਾਨਦਾਰੀ ਦੀ ਮਿਸਾਲ ਆ ਜਿਹੜੀ ਉਹ ਅੰਦਰੋਂ ਹੀ ਸੀ ਇਹਨਾਂ ਦੇ ਅੰਦਰ ਕਿ ਕੁਝ ਵੱਖਰਾ ਕਰਨਾ। ਐਂਬੂਲੈਂਸ ਦੇ ਡਰਾਈਵਰ ਨੇ, ਕਿੰਨੇ ਲੋਕ ਆ ਜਿਨ੍ਹਾਂ ਦੀਆਂ ਜਾਨਾਂ ਬਚਾਈਆਂ ਨੇ, ਇਹ ਇਹਨਾਂ ਦਾ ਡਿਪਾਰਟਮੈਂਟ ਜਾਣਦਾ, ਆਮ ਪਬਲਿਕ ਜਾਣਦੀ ਆ। ਤੇ ਸਰਕਾਰਾਂ ਨੂੰ ਚਾਹੀਦਾ ਕਿ ਅਜਿਹੇ ਨੌਜਵਾਨ, ਅਜਿਹੇ ਜਿਹੜੇ ਕਰਮਚਾਰੀ, ਉਹਨਾਂ ਦਾ ਜਿਹੜਾ ਵਿਸ਼ੇਸ਼ ਧਿਆਨ ਦੇਣਾ ਚਾਹੀਦਾ, ਉਹਨਾਂ ਦੇ ਲਈ ਵਿਸ਼ੇਸ਼ ਸਨਮਾਨ ਕੀਤੇ ਜਾਣੇ ਚਾਹੀਦੇ ਆ, ਸਮਾਜ ਸੇਵੀ ਸੰਸਥਾ ਨੂੰ ਵੀ ਚਾਹੀਦਾ। ਪਰ ਅ, ਪਿੰਡ ਬਿਲਾਸਪੁਰ ਦੇ ਨੌਜਵਾਨਾਂ ਨੇ ਵੀ ਇਹੀ ਉਪਰਾਲਾ ਕੀਤਾ ਸੀ ਕਿ ਇੱਕ ਸਾਡਾ ਫੋਨ ਡਿੱਗ ਪਿਆ ਸੀ, ਉਹ ਉਹਨਾਂ ਨੇ ਵੀ ਵਾਪਸ ਕੀਤਾ। ਕਰ ਭਲਾ ਹੋ ਭਲਾ, ਜੇਕਰ ਅਸੀਂ ਅੱਜ ਕਿਸੇ ਦਾ ਚੰਗਾ ਕਰਦੇ ਹਾਂ ਤਾਂ ਸਾਡਾ ਵੀ ਚੰਗਾ ਹੀ ਹੋਵੇਗਾ। ਤੇ ਸੋਹਣ ਬਾਈ ਨੇ ਉਹਨਾਂ ਦਾ ਜਿਹੜਾ ਪਰਸ ਆ, ਅ, ਜਿੰਨੇ ਪ੍ਰੂਫ ਸੀ ਉਹਨਾਂ ਦੇ, ਜੋ ਪੈਸੇ ਸੀ, ਉਹ ਸਾਰੇ ਪ੍ਰੋਪਰ ਤਰੀਕੇ ਦੇ ਨਾਲ ਉਹਨਾਂ ਨੂੰ ਸਪੁਰਦ ਕਰ ਦਿੱਤੇ ਆ ਤੇ ਉਹਨਾਂ ਨੇ ਉਹਨਾਂ ਦਾ ਧੰਨਵਾਦ ਵੀ ਕੀਤਾ। ਫਿਲਹਾਲ ਉਮੀਦ ਕਰਦੇ ਆ ਕਿ ਇਸ ਛੋਟੀ ਜਿਹੀ ਘਟਨਾ ਤੋਂ ਬਹੁਤ ਕੁਝ ਸਿੱਖਣ ਦੀ ਲੋੜ ਆ, ਕਿਉਂਕਿ ਜਿਹੋ ਜਿਹਾ ਕਰਾਂਗੇ ਉਹੋ ਜਿਹਾ ਭਰਾਂਗੇ। ਸੋ ਹੋਰ ਅਪਡੇਟਸ ਲਈ ਬਣੇ ਰਹੋ Jvs time ਦੇ ਨਾਲ।